ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਪੁਰਸ਼ਾਂ ਵਿੱਚ ਆਮ ਪਾਈ ਜਾਣ ਵਾਲੀ ਬਿਮਾਰੀ ਪ੍ਰੋਸਟੇਟਾਈਟਸ ਦੀ, ਜਿਸ ਨੂੰ ਕਿ ਵਧੇ ਹੋਏ ਗਦੂਦ ਵੀ ਆਖਦੇ ਹਨ, ਪਰ ਕੁਝ ਲੋਕ ਇਸ ਨੂੰ ਕੈਂਸਰ ਦਾ ਨਾਮ ਵੀ ਦੇ ਦਿੰਦੇ ਹਨ, ਪਰ ਇਹ ਸਥਿਤੀ ਵੱਖਰੀ ਹੈ। ਆਓ ਅਸੀਂ ਇਸ ਬਾਰੇ ਵਿਸਥਾਰ ਵਿੱਚ ਚਰਚਾ ਕਰਦੇ ਹਾਂ। ਤਾਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਪ੍ਰੋਸਟੇਟ ਕੀ ਹੈ। ਪ੍ਰੋਸਟੇਟ ਜੀ ਇੱਕ ਛੋਟੀ ਜਿਹੀ ਗ੍ਰੰਥੀ ਹੈ ਜੋ ਮਰਦਾਂ ਵਿੱਚ ਹੀ ਪਾਈ ਜਾਂਦੀ ਹੈ ਤੇ ਇਹ ਸਾਡੇ ਬਲੈਡਰ ਯਾਨੀ ਕਿ ਮਸਾਨੇ ਦੇ ਬਿਲਕੁਲ ਨੀਚੇ ਸਥਿਤ ਹੁੰਦੀ ਹੈ ਤੇ ਪਿਸ਼ਾਬ ਵਾਲੀ ਨਾਲੀ ਦੇ ਦੁਆਲੇ ਘੁੰਮੀ ਹੁੰਦੀ ਹੈ ਤੇ ਇਸ ਦਾ ਮੁੱਖ ਕਾਰਨ ਹੈ ਜੀ ਵੀਰਜ ਵਾਸਤੇ ਤਰਲ ਪਦਾਰਥ ਤਿਆਰ ਕਰਨਾ। ਤੇ ਜਦੋਂ ਇਸ ਗ੍ਰੰਥੀ ਵਿੱਚ ਸੋਜਿਸ਼ ਜਾਂ ਫਿਰ ਬੈਕਟੀਰੀਅਲ ਇਨਫੈਕਸ਼ਨ ਹੋ ਜਾਂਦੀ ਹੈ ਤਾਂ ਇਸ ਨੂੰ ਅਸੀਂ ਕਹਿੰਦੇ ਹਾਂ ਪ੍ਰੋਸਟੇਟਾਈਟਸ। ਮੈਂ ਆਸ਼ਾ ਕਰਦਾ ਹਾਂ ਕਿ ਤੁਹਾਨੂੰ ਇਸ ਪ੍ਰੋਸਟੇਟਾਈਟਸ ਬਾਰੇ ਪਤਾ ਲੱਗ ਗਿਆ ਹੋਵੇਗਾ ਤੇ ਆਓ ਅਸੀਂ ਇਸ ਦੇ ਲੱਛਣਾਂ ਬਾਰੇ ਚਰਚਾ ਕਰਦੇ ਹਾਂ। ਤੇ ਇਸ ਦੇ ਲੱਛਣਾਂ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ ਜੀ ਬਾਰ-ਬਾਰ ਪਿਸ਼ਾਬ ਆਉਣਾ, ਹੈ ਜੀ ਪਿਸ਼ਾਬ ਦਾ ਘੱਟ ਆਉਣਾ। ਤੀਜੇ ਨੰਬਰ ਤੇ ਹੈ ਜੀ ਤੁਹਾਡੇ ਢਿੱਡ ਦੇ ਨਿਚਲੇ ਹਿੱਸੇ ਵਿੱਚ ਦਰਦ ਹੋਣਾ। ਚੌਥੇ ਨੰਬਰ ਤੇ ਹੈ ਜੀ ਤੁਹਾਨੂੰ ਬੁਖਾਰ ਲੱਗਣਾ ਜਾਂ ਠੰਡ ਲੱਗਣਾ। ਪੰਜਵੇਂ ਨੰਬਰ ਤੇ ਹੈ ਜੀ ਤੁਹਾਡੇ ਵੀਰਜ ਦੇ ਵਿੱਚ ਵੀ ਖੂਨ ਦੀ ਮਾਤਰਾ ਦਾ ਆਉਣਾ। ਤਾਂ ਜੇਕਰ ਤੁਹਾਨੂੰ ਇਹਨਾਂ ਲੱਛਣਾਂ ਵਿੱਚੋਂ ਕੋਈ ਵੀ ਲੱਛਣ ਮਹਿਸੂਸ ਹੁੰਦਾ ਹੈ ਤਾਂ ਤੁਹਾਨੂੰ ਤੁਰੰਤ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਡਾਕਟਰ ਤੁਹਾਡੇ ਪਿਸ਼ਾਬ ਦੇ ਟੈਸਟ ਜਾਂ ਖੂਨ ਦੇ ਟੈਸਟ ਲੈ ਕੇ ਬੈਕਟੀਰੀਅਲ ਇਨਫੈਕਸ਼ਨ ਦਾ ਪਤਾ ਲਗਾ ਸਕਦੇ ਹਨ। ਤੇ ਜੇਕਰ ਤੁਹਾਨੂੰ ਬੈਕਟੀਰੀਅਲ ਇਨਫੈਕਸ਼ਨ ਪਾਈ ਜਾਂਦੀ ਹੈ ਤਾਂ ਡਾਕਟਰ ਤੁਹਾਨੂੰ ਐਂਟੀਬਾਇਓਟਿਕਸ ਦੇ ਕੇ ਤੁਹਾਡਾ ਇਲਾਜ ਕਰ ਸਕਦੇ ਹਨ। ਤੇ ਇਸ ਦੇ ਨਾਲ ਹੀ ਕੁਝ ਘਰੇਲੂ ਉਪਾਅ ਹਨ ਜਿਸ ਦੀ ਵਰਤੋਂ ਕਰਕੇ ਤੁਸੀਂ ਇਸ ਬਿਮਾਰੀ ਤੋਂ ਰਾਹਤ ਪਾ ਸਕਦੇ ਹੋ। ਤੇ ਇਸ ਦੇ ਵਿੱਚ ਜਿਹੜਾ ਹੈ ਪਹਿਲੇ ਨੰਬਰ ਤੇ ਆਉਂਦਾ ਹੈ ਗਰਮ ਪਾਣੀ ਦਾ ਸੇਵਨ। ਗਰਮ ਪਾਣੀ ਦੇ ਸੇਵਨ ਕਰਨ ਨਾਲ ਤੇ ਗਰਮ ਪਾਣੀ ਨਾਲ ਨਹਾਉਣ ਨਾਲ ਤੁਹਾਨੂੰ ਇਸ ਬਿਮਾਰੀ ਤੋਂ ਕਾਫੀ ਰਾਹਤ ਮਿਲੇਗੀ। ਤੇ ਨਾਲ ਹੀ ਅਗਰ ਤੁਸੀਂ ਗਰਮ ਪਾਣੀ ਕਰਕੇ ਉਸ ਦੇ ਵਿੱਚ ਬੈਠਦੇ ਹੋ ਤੇ ਇਹ ਵੀ ਤੁਹਾਡੇ ਲਈ ਬਹੁਤ ਲਾਭਦਾਇਕ ਸਿੱਧ ਹੋਏਗਾ। ਤੇ ਨਾਲ ਹੀ ਇਸ ਦੇ ਵਿੱਚ ਕੁਝ ਪਰਹੇਜ਼ ਹਨ, ਜਿਸ ਦੇ ਵਿੱਚ ਕਿ ਆਉਂਦਾ ਹੈ ਸ਼ਰਾਬ ਦਾ ਸੇਵਨ। ਅਗਰ ਕੋਈ ਸ਼ਰਾਬ ਦਾ ਸੇਵਨ ਕਰਦਾ ਹੈ ਤਾਂ ਉਸ ਨੂੰ ਬਿਲਕੁਲ ਹੀ ਬੰਦ ਕਰ ਦੇਣਾ ਹੈ ਜੀ। ਤੇ ਨਾਲ ਹੀ ਕੌਫੀ ਦੀ ਵਰਤੋਂ ਤੇ ਮਿਰਚ ਮਸਾਲਿਆਂ ਦੀ ਜਿਹੜੀ ਮਾਤਰਾ ਹੈ ਉਸ ਨੂੰ ਬਹੁਤ ਘੱਟ ਕਰ ਦੇਣਾ ਹੈ, ਕਿਉਂਕਿ ਇਹ ਤੁਹਾਡੀ ਜਿਹੜੀ ਦਿੱਕਤ ਹੈ ਉਸ ਨੂੰ ਵਧਾ ਸਕਦੇ ਹਨ। ਇਸ ਵਿੱਚ ਤੁਹਾਨੂੰ ਉਹਨਾਂ ਫਲ ਸਬਜ਼ੀਆਂ ਦਾ ਸੇਵਨ ਕਰਨਾ ਹੈ ਜਿਨ੍ਹਾਂ ਦਾ ਕਿ ਰੰਗ ਲਾਲ ਹੁੰਦਾ ਹੈ, ਜਿਵੇਂ ਕਿ ਪਪੀਤਾ, ਸੰਗਤਰਾ, ਐਵੇਂ ਦੇ ਤੁਹਾਨੂੰ ਜਿਹੜੇ ਫਰੂਟ ਹੈ ਉਹ ਬਹੁਤ ਲਾਭਦਾਇਕ ਸਿੱਧ ਹੋਣਗੇ।
ਤੇ ਆਖਰੀ ਜਿਹੜਾ ਤਰੀਕਾ ਹੈ, ਉਹ ਤੁਹਾਨੂੰ ਬਹੁਤ ਕੰਮ ਕਰੇਗਾ ਤੇ ਬਹੁਤ ਹੀ ਆਸਾਨ ਇਹ ਤਰੀਕਾ ਹੈ, ਜਿਸ ਦੇ ਵਿੱਚ ਕਿ ਤੁਹਾਨੂੰ ਜਿਹੜੀ ਹੈ ਪਾਣੀ ਦੀ ਮਾਤਰਾ ਜ਼ਿਆਦਾ ਮਾਤਰਾ ਵਿੱਚ ਲੈਣੀ ਹੈ, ਜਿਸ ਦੇ ਨਾਲ ਕਿ ਤੁਹਾਡੇ ਜਿਹੜਾ ਬੈਕਟੀਰੀਆ ਹੈ ਉਸ ਦੇ ਨਿਕਲਣ ਦੀ ਜਿਹੜੀ ਸੰਭਾਵਨਾ ਹੈ ਉਹ ਕਾਫੀ ਵੱਧ ਜਾਂਦੀ ਹੈ ਤੇ ਜਿਹੜਾ ਤੁਹਾਡਾ ਬੈਕਟੀਰੀਆ ਹੈ ਉਹ ਪਿਸ਼ਾਬ ਦੀ ਨਾਲੀ ਦੇ ਜ਼ਰੀਏ ਬਾਹਰ ਆ ਜਾਂਦਾ ਹੈ ਤੇ ਤੁਹਾਨੂੰ ਇਸ ਬਿਮਾਰੀ ਤੋਂ ਨਿਜਾਤ ਮਿਲ ਸਕਦੀ ਹੈ। ਯਾਦ ਰੱਖੋ ਕਿ ਸਮੇਂ ਸਿਰ ਇਲਾਜ ਨਾਲ ਪ੍ਰੋਸਟੇਟਾਈਟਸ ਤੋਂ ਬਚਿਆ ਜਾ ਸਕਦਾ ਹੈ ਤੇ ਜੇ ਤੁਸੀਂ ਇਸ ਬਿਮਾਰੀ ਨੂੰ ਨਜ਼ਰਅੰਦਾਜ਼ ਕਰੋਗੇ ਤਾਂ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਵੀ ਸਕਦੀ ਹੈ। ਤਾਂ ਕਿਰਪਾ ਕਰਕੇ ਇਸ ਬਿਮਾਰੀ ਨੂੰ ਨਜ਼ਰਅੰਦਾਜ਼ ਨਾ ਕਰੋ, ਸਿਹਤਮੰਦ ਰਹੋ। ਹੋਰ ਜਾਣਕਾਰੀ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜਾਂ ਫਿਰ ਮੇਰੀ ਈਮੇਲ ਆਈਡੀ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।